ਤੇ ਸਰ ਜੁਰਨ ਨੂੰ ਪੁੱਛਿਆ ਕਿ ਨਹੀਂ ਇੱਥੇ ਕੋਈ ਕੰਮ ਕੋਮ ਨਹੀਂ ਹੈਗਾ ਜੇ ਤੈਨੂੰ ਕੰਮ ਮਿਲਦਾ ਤੇ ਕਰ ਲਾ ਵਕਤ ਪਰਮਦਰ ਦਾ ਕੋਈ ਕੋਈ ਨਹੀਂ ਲੱਗਣਾ ਇੱਥੇਗਾ ਸਰ ਮਾਰਕਟਾਈ ਕਰਨੀ ੱੱਕੇ ਮਾਰਨੇ ਥੱਡ ਮਾਰਨੇ ਗਾਲਾਂ ਕੱਢਣੀਆਂ ਸਰ ਬਹੁਤ ਜਰਾ ਹਰਾਸਮੰਟ ਕਰਨੀ ਉਹਨਾਂ ਡੇਲੀ ਕਰਨੀ ਵੀ ਆਰ ਬੀ ਐਮ ਕੋ ਡਾਲਰ ਹੀ ਕਿੰਨੇ ਪੀ 250 ਡਾਲਰ ਕਿੰਨੇ ਵੀ ਇੰਡੀਆ ਤੋਂ ਲੈ ਕੋਣ ਸਰ ਉਹ ਵੀ ਕੋਲੇ ਮੇਰ ਕੋ ਤੇ ਕਹਿੰਦੇ ਵੀ ਜੇ ਤੂੰ ਇੰਡੀਆ ਜਾਣਾ ਆ ਤੇ ਤੇ ਲੈ ਕੇ ਜਾ ਵੀ ਮੈਂ ਏਜੰਟ ਦੀ ਕੋਈ ਜੁਮੇਰ ਨਹੀਂ ਆਪਣੀ ਜੁਮੇਰਤ ਚੱਲਾਂ ਸਾਰ ਫਿਰ ਮੈਂ ਫਸੇ ਉੱਥੇ ਲੈ ਕੇ ਲੈ ਕੇ ਆਉਣਾ ਪਿਆ ਮੈਨੂੰ ਹਾਂਜੀ ਹਾਂਜੀ ਸਰ ਉਹਨਾਂ ਪਾਇ ਵੀਰ ਜਿਹੜੇ ਮੈਥੋਂ ਖੜੇ ਇੰਡੀਆ ਜਦੋਂ ਮੈਂ ਗਿਆ ਹਾਂ ਉਹ ਖੋਲੇ ਮੇਰਾ ਨਾਂ ਪਾਇ ਤੇ ਪਾਸਪੋਰਟ ਅਰੁਨ ਮਸੀਹ ਪਿੰਡ ਲੁਕਮਾਨੀ ਜ਼ਿਲ੍ਹਾ ਗੁਰਦਾਸਪੁਰ ਦਾ ਮੈਂ ਰਹਿਣ ਵਾਲਾ ਸਾਰੇ ਟਰੈਵਲ ਏਜੰਟ ਸੁਨੀਲ ਮਸੀਹ ਜਿੱਦਾ ਕਿ ਦਫਤਰ ਆ ਬਟਾਲੇ 35 ਨੰਬਰ ਦੁਕਾਨ ਉਦੀ ਸਰ ਧਰਮ ਸਿੰਘ ਮਾਰਕੀਟ ਸਰ ਉਹਨੇ ਮੇਰੇ ਨਾਲ 2 ਲੱਖ 70000 ਰੁਪਏ ਦੀ ਠੱਗੀ ਕੀਤੀ ਸੀ ਉਹਨੇ ਮੈਨੂੰ ਕਿਹਾ ਕਿ ਤੈਨੂੰ ਅਰਮੀਨਿਆ ਕੰਟਰੀ ਭੇਜਾਂਗੇ ਜਿੱਥੇ ਕਿ ਪੰਜਾਬ ਤੋਂ 60000 ਰੁਪਏ ਸਾਲੀ ਲੱਗੇਗੀ ਤੇ ਸਰ ਜਦੋਂ ਮੈਂ ਉੱਥੇ ਗਿਆ ਤੇ ਉੱਥੇ ਮੈਂ ਗਿਆ ਤੇਰਾ 파ਟਰਨ ਗਾਰੀ ਮਣੀ ਸਰ ਉਹਨਾਂ ਮੇਨ エアਪੋਰਟ ਤੇ ਖੜਿਆ ਤੇ ਉੱਥੇ ਆਕਮਨ ਇੱਕ ਹੋਟਲ ਚ ਰੱਖਤਾ ਰੱਖਿਆ ਉਹਨਾਂ ਕਹਿੰਦੇ ਵੀ ਇੱਥੇ ਰਹਿ ਦੋ ਤਿੰਨ ਦਿਨ ਤੇਰਾ ਦੇਖਦੇ ਆ ਤੇ ਸਰ ਜਦੋਂ ਦੋ ਤਿੰਨ ਦਿਨ ਹੋਏ ਤੇ ਮੈਂ ਉਹਨਾਂ ਨੂੰ ਕਿਹਾ ਵੀ ਸਰ ਮੇਰੇ ਕੁਝ ਕਰੋ ਮੇਰਾ ਵਰਕ ਪਰਮਿਟ ਮਿਲਵਾ ਦਿਓ ਜਾਂ ਕੰਮ ਦੋ ਮੈਨੂੰ ਸਰੋ ਮੈਂ ਕਿ ਦੋਜੇ ਲਾਰੇ ਪਹਿਲਾਂ ਦੇ ਦਿਨ ਦੋਵਨੇ ਅੱਜ ਦੋਵਨੇ ਕੱਲ੍ਹ ਦੋਵਨੇ ਆ ਸਰ ਹੱਦ ਤੱਕ ਉਹਨਾਂ ਨੇ ਮੈਂ ਕਹਿ ਮੈਂ ਅੱਜ ਦੱਸੂ ਮੈਨੂੰ ਗੱਲ ਕੀ ਆ ਤੇ ਸਰ ਜੁਰਨ ਨੇ ਪੁੱਛਿਆ ਕਿੰਨੇ ਵੀ ਇੱਥੇ ਕੋਈ ਕੰਮ-ਕੁਮ ਨਹੀਂ ਹੈਗਾ ਜੇ ਤੈਨੂੰ ਕੰਮ ਮਿਲਦਾ ਤੇ ਕਰ ਲਾ ਵਰਕ ਪਰਮਿਟ ਦਾ ਕੋਈ ਕੋਈ ਨਹੀਂ ਲੱਗਣਾ ਇੱਥੇ ਹੈਗਾ ਸਰੋ ਨੇ ਮੈਂ ਬਥੇਰੀ ਰਿਕਵੈਸਟ ਕੀਤੀ ਤੇ ਉਹਨਾਂ ਨੇ ਹਾਸਮੈਂਟ ਸ਼ੁਰੂ ਕਰਨੀ ਕਰ ਦਿੱਤੀ ਸਰ ਮੈਂ ਤੁਹਾਨੂੰ ਦੱਸਣਾ ਕਿ ਉਹ ਜਿਹੜੇ ਨੇ ਬੌਂਸਰ ਰੱਖੇ ਉੱਥੇ ਬੌਂਸਰਾਂ ਸਮੇਤ ਸਰੋ ਨੇ ਮੈਨੂੰ ਨਾ ਟੌਰਚਰ ਕਰਨਾ ਡੇਲੀ ਸਰਾਖਤਨ ਮਦਾਨਾ ਜੀ ਆਇਓ ਸਰ ਇਹ ਏਜੈਂਟਾਂ ਨਾਲ ਬੌਂਸਰ ਰੱਖੇ ਨੇ ਦੋ ਕਿੱਦਾਂ ਟੌਰਚਰ ਕਰਦੇ ਨੇ ਸਰ ਮਾਰਕਟਾਈ ਕਰਨੀ ੱਟਕੇ ਮਾਰਨੇ ਥੱਡ ਮਾਰਨੇ ਗਾਲਾਂ ਕੱਢਣੀਆਂ ਸਰ ਮੈਨੂੰ ਬਹੁਤ ਜ਼ਿਆਦਾ ਹਰਾਸਮੈਂਟ ਕਰਨੀ ਨਾਲ ਡੇਲੀ ਕਰਨੀ ਤੇ ਫਿਰ ਨਾਲ ਸਰ ਮੇਰੇ ਕੋ ਪੈਸੇ ਵੀ ਹੋਏ 2000 ਰੁਪਏ ਮੇਰੇ ਕੋ ਡਾਲਰ ਹੀ ਕਹਿੰਦੇ ਪੇ 250 ਰੁਪਏ 250 ਡਾਲਰ ਕਹਿੰਦੇ ਵੀ ਇੰਡੀਆ ਤੋਂ ਲੈ ਕੇ ਆਣਾ ਸਰ ਉਹ ਵੀ ਖੋਲਿਆ ਮੇਰੇ ਕੋ ਮੇਰਾ ਪਾਸਪੋਰਟ ਵੀ ਖੋਲਿਆ ਕਹਿੰਦੇ ਤੇਰਾ ਵਰਕ ਪਰਮਿਟ ਲੱਗਣਾ ਕੋਈ ਸਾਰ ਮੇਰਾ ਵਰਕ ਪਰ ਮਟਰੀਅਲ ਵਰਕ ਪਰ ਮਟਰੀਅਲ ਲਵਾਇਆ ਸਰ ਮੈਂ ਦਿੱਲੀ ਉਹਨਾਂ ਨੇ ਕਹਿਣਾ ਮੇਰਾ ਕੁਝ ਨਾ ਕੁਝ ਕਰੋ ਕਿੰਨੀ ਦੇਰ ਉੱਥੇ ਰਿਹਾ ਸਰ ਮੈਂ 15 ਦਿਨ ਰਿਹਾ ਉੱਥੇ 15 ਦਿਨ ਸਾਰਾ ਨਾਮ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕੀਤਾ ਤੇ ਫਿਰ ਸਾਰੋ ਮੈਨੂੰ ਕਹਿੰਦੇ ਜੇ ਤੂੰ ਇੰਡੀਆ ਜਾਣਾ ਚਾਹੁੰਦਾ ਚੱਲ ਜਾ ਤੇ ਕਹਿੰਦੇ ਵੀ ਜੇ ਤੂੰ ਇੰਡੀਆ ਜਾਣਾ ਆ ਤੇ ਤੇ ਲਿਖ ਕੇ ਜਾ ਵੀ ਮੈਂ ਏਜੰਟ ਦੀ ਕੋਈ ਜੋ ਮੈਨ ਮੈਂ ਆਪਣੀ ਜੋ ਮੇਰੇ ਤੇ ਚੱਲਾਂ ਸਰ ਫਿਰ ਮੈਂ ਫਸੇ ਨੂੰ ਉੱਥੇ ਲਿਖ ਲਿਖ ਕੇ ਆਉਣਾ ਪਿਆ ਮੈਨੂੰ ਬਹੁਤ ਜ਼ਿਆਦਾ ਹਰਾਸਮੈਂਟ ਕੀਤੀ ਉਹਨਾਂ ਨੇ ਮੈਨੂੰ ਪੈਸੇ ਉਹਨਾਂ ਨੇ ਦਿੱਤੇ ਵਾਪਸ ਭੇਜਦੇ ਨਹੀਂ ਨਹੀਂ ਸਰ ਮੈਂ ਕੋਲੋਂ ਕਰਾਈ 45000 ਬੇ ਟਿਕਟ ਕਰਵਾਈ ਕਰਵਾਈ ਕੋਲ ਨਾਲੇ ਕਿਨੋਂ ਪੈਸੇ ਕੋਲੋਂ ਨੇ ਕੋਲੀ ਪੈਸੇ ਹਾਂਜੀ ਹਾਂਜੀ ਸਰ ਉਹਨਾਂ ਪੈਸੇ 20000 ਰੁਪਏ ਜਿਹੜੇ ਮੈਥੋਂ ਖੜੇ ਇੰਡੀਆ ਜਦੋਂ ਮੈਂ ਗਿਆ ਉਹ ਕੋਲੇ ਹੀ ਮੇਰਾ ਨਾ ਪੈਸੇ ਦੇ ਪਾਸਪੋਰਟ ਹਾਂਜੀ ਟਿਕਟ ਦੇ ਪੈਸੇ ਕਿੱਦਾਂ ਟਿਕਟ ਦੇ ਪੈਸੇ ਸਰ ਉਹ ਮੈਂ ਘਰੋਂ ਕਰਵਾਈ ਟਿਕਟ ਘਰੋਂ ਕਰਵਾ ਕੇ ਫਿਰ ਮੈਂ ਇੰਡੀਆ ਵਾਪਸ ਆਇਆ ਤੇ ਸਾਰ ਜਦੋਂ ਮੈਂ ਵਾਪਸ ਆਇਆ ਤੇ ਮੈਂ ਏਜੰਟ ਨੂੰ ਡੇਲੀ ਫੋਨ ਕਰਨਾ ਵੀ ਯਾਰ ਮੇਰਾ ਕੋਈ ਨਾ ਕੋਈ ਹੱਲੇ ਦੇ ਪੈਸੇ ਦੇ ਮੇਰੇ ਜਿੰਨੇ ਤੇ ਲੱਗੇ ਤੂੰ ਰੱਖ ਲੈ ਸਾਰੇ ਮੈਨੂੰ ਰੋਜ਼ ਹੀ ਲਾਰੇ ਲੱਪੇ ਲਾਉਣੇ ਅੱ ਥਾਣਾ ਐਨ.ਆਰ.ਆਈ. ਰਿੰਗੋਂ ਤੇ ਸਰ ਕੰਪਲੇਂਟ ਕੀਤੀ ਫਿਰ ਜਿਹੜਾ ਕਿ ਪੁਲਿਸ ਨੂੰ ਮਾਮਲਾ ਦਰਜ ਕਰ ਲਿਆਗਾ ਮਾਮਲਾ ਦਰਜ ਹੋ ਗਿਆ ਜੀ ਜੀ ਹਾਂ ਜੀ ਕਿਹੜੀ ਕਿਹੜੀ ਧਾਰਾ ਲੱਗੀ ਧਾਰਾ ਸਰ ਐਫ.ਆਈ.ਆਰ ਨੰਬਰ 25 ਆਈ.ਪੀ.ਸੀ 406 420 ਇਮੀਗ੍ਰੇਸ਼ਨ ਐਕਟ 24 ਸਾਰੇ ਇਹਦੀ ਤਰ੍ਹਾਂ ਲੱਗੀਆਂ ਜਿਹੜੀਆਂ ਕੀ ਮੰਗ ਕਰਦੇ ਹੋ ਮੰਗ ਸਾਰੇ ਇਹੋ ਕਰਨੇ ਪ੍ਰਸ਼ਾਸਨ ਇਹੋ ਮੰਗ ਕਰਨੇ ਵੀ ਜਿਹੜਾ ਦੋਸ਼ੀ ਨੂੰ ਫੜ ਕੇ ਸਗੋਂ ਸਗੋਂ ਸਜ਼ਾ ਦਿੱਤੀ ਜਾ ਤੇ ਮਨ ਇਨਸਾਫ ਦਵਾਇ ਜਾਵੇ ਤਾਂ ਕਿ ਹੋਰ ਵੀ ਕਿਹਨਾਰੇ ਠੱਗੀ ਨਾ ਵਾ ਸਕੇ ਜਿਹੜੇ ਨੌਜਵਾਨ ਬਾਹਰ 도ੜਨ ਦੀ ਕਰਦੇ ਆਏ ਜਿਹਨੂੰ ਵੈਰੀਫਾਈ ਨਹੀਂ ਕਰਦੇ ਉਹਨਾਂ ਨੂੰ ਕੁਝ ਕਹਿਣਾ ਚਾਹੀਦਾ ਜੀ ਜੀ ਹਾਂ ਜੀ ਸਰ ਮੈਂ ਕਹਿਣਾ ਚਾਹੁੰਦਾ ਵੀ ਇਹ ਮੇਰੇ ਤੋਂ ਸਿੱਖ ਲੈਣਾ ਵੀ ਜਿਹੜੇ ਵੀ ਕੰਟਰੀ ਜਾਣਾ ਪਹਿਲਾਂ ਚੰਗੀ ਤਰ੍ਹਾਂ ਵੈਰੀਫਾਈ ਕਰ ਲੋ ਏਜੰਟ ਦਾ ਪਤਾ ਕਰੋ ਕਿ ਪਸ਼ੋਕੜਿਆ ਕਿਦਾਂ ਦਾ ਬੰਦਾ ਉਹ ਚੰਗੀ ਤਰ੍ਹਾਂ ਵੈਰੀਫਾਈ ਕਰਨਾ ਚਾਹੀਦਾ ਉਹਨਾਂ ਨੂੰ